ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਅੱਜ ਜਿਹੜੀ ਵੀਡੀਓ ਲੈ ਕੇ ਆਏ ਆਪਾਂ YouTube ਨਾਲ ਰਿਲੇਟਡ ਲੈ ਕੇ ਆਏ ਹਾਂ, ਹਨਾ। ਕਈ ਲੋਕ ਸੋਚਦੇ ਵੀ ਯਾਰ YouTube ਤੋਂ ਪੈਸਾ ਕਮਾਉਣਾ ਸੌਖਾ ਆ, ਬਹੁਤ ਸੌਖਾ ਆ, ਜਾਂ ਫਿਰ ਕਈ ਕਹਿੰਦੇ ਜੀ ਬਹੁਤ ਔਖਾ ਆ, ਹਨਾ। ਗੱਲ ਕਲੀਅਰ ਕਰ ਦਾਂਗੇ ਇੱਥੇ ਜੀ ਵੀ YouTube ਤੋਂ ਪੈਸਾ ਕਮਾਉਣਾ ਸੌਖਾ ਕਿ ਔਖਾ, ਤੇ ਸੌਖਾ ਕਿੱਦਾਂ ਤੇ ਔਖਾ ਕਿੱਦਾਂ ਆ, ਹਨਾ। ਦੋਨੇ ਗੱਲਾਂ 'ਚ ਆਪਾਂ ਸ਼ੇਅਰ ਕਰਾਂਗੇ, ਠੀਕ ਹੈ ਜੀ। ਵੀਡੀਓ ਧਿਆਨ ਨਾਲ ਸੁਣਿਓ ਜਿਹੜੇ YouTube ਤੇ ਕੰਮ ਕਰਨਾ ਚਾਹੁੰਦੇ ਆ, ਖਾਸ ਕਰਕੇ ਉਹ, ਹਨਾ। ਦੇਖੋ ਜੀ, YouTube ਤੇ ਕਮਾਈ ਸੌਖੀ ਵੀ ਆ ਤੇ ਔਖੀ ਵੀ ਆ। ਸਭ ਤੋਂ ਪਹਿਲਾਂ ਆਪਾਂ ਸੌਖੀ ਦੀ ਗੱਲ ਕਰਦੇ ਹਾਂ, ਹਨਾ। ਸੌਖੀ ਇਦਾਂ, ਪਹਿਲਾਂ ਤੁਸੀਂ ਆਪਣਾ ਮਾਈਂਡ ਬਣਾਓ ਵੀ ਹਾਂ ਮੈਂ YouTube ਤੇ ਕੰਮ ਕਰਨਾ, ਹਨਾ। ਜੇ ਤੁਸੀਂ ਸੋਚੀ ਜਾਓਗੇ, ਸੋਚੀ ਜਾਓਗੇ, ਕਰੋਗੇ ਨਹੀਂ, ਫਿਰ ਤਾਂ ਹੋਣਾ ਹੀ ਨਹੀਂ ਹੈਗਾ, ਹਨਾ। ਇਸ ਲਈ ਪਹਿਲਾਂ ਇੱਕ ਮਾਈਂਡ ਹੋਣਾ ਥੋੜਾ ਪਰਪੱਕ ਹੋਣਾ ਚਾਹੀਦਾ, ਪੱਕਾ ਹੋਣਾ ਚਾਹੀਦਾ ਵੀ ਹਾਂ ਯਾਰ ਮੈਂ YouTube ਤੇ ਕੰਮ ਕਰਨਾ ਹੀ ਕਰਨਾ, ਚਾਹੇ ਜੋ ਮਰਜ਼ੀ ਹੋ ਜਾਵੇ, ਹਨਾ। ਚੈਨਲ ਬਣਾਓ, ਕੰਟੈਂਟ ਪਾਓ, ਕੋਈ ਗੱਲ ਨਹੀਂ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਚੱਲਣਗੇ, ਹਨਾ। ਸੌਖਾ ਕੰਟੈਂਟ ਬਣਾਓ, ਹਨਾ। ਪਹਿਲਾਂ ਪਹਿਲਾਂ ਸੌਖਾ ਬਣਾਓ, ਜਿਹ 'ਚ ਹੁਣ ਕਈ ਬੰਦੇ ਕਹਿਣਗੇ ਸਾਨੂੰ ਐਡੀਟਿੰਗ ਨਹੀਂ ਆਉਂਦੀ ਹੈਗੀ, ਸਾਨੂੰ ਕੈਮਰਾ ਨਹੀਂ ਫੇਸ ਕਰਨਾ ਆਉਂਦਾ ਹੈਗਾ, ਹਨਾ। ਇਹ ਚੀਜ਼ਾਂ ਹੌਲੀ ਹੌਲੀ ਆਉਂਦੀਆਂ ਆਉਂਦੀਆਂ, ਹਨਾ। ਸਿੰਪਲ ਕੰਟੈਂਟ ਬਣਾ ਲਓ, ਜਿੱਦਾਂ ਮੈਂ ਬਣਾਉਣਾ ਨਾ, ਮੈਂ ਕੋਈ ਐਡੀਟਿੰਗ ਨਹੀਂ ਕਰਦਾ ਹੈਗਾ, ਮੈਂ ਨਾਰਮਲ ਵੀਡੀਓ ਬਣਾਉਣਾ ਤੇ ਉਹੀ ਪਾ ਦੇਣਾ, ਅਪਲੋਡ ਕਰ ਦੇਣਾ, ਹਨਾ। ਉਹਦੇ ਵਿੱਚ ਕੋਈ ਐਡੀਟਿੰਗ ਨਹੀਂ ਹੁੰਦੀ, ਤੁਸੀਂ ਮੇਰੀਆਂ ਵੀਡੀਓਜ਼ ਦੇਖ ਲਿਓ ਚਾਹੇ, ਹਨਾ, ਕੋਈ ਐਡੀਟਿੰਗ ਨਹੀਂ ਹੁੰਦੀ, ਜੋ ਮੈਂ ਬੋਲਿਆ ਉਹੀ ਐਜ਼ it ਉੱਦਾਂ ਪਾ ਦੇਣਾ, ਹਨਾ, ਸੇਮ ਟੂ ਸੇਮ, ਹਨਾ। ਇਹ ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕੀ ਬੋਲਣਾ, ਹਨਾ, ਕੀ ਕਰਨਾ, ਠੀਕ ਹੈ ਜੀ। ਕੰਟੈਂਟ ਦੇ ਵਿੱਚ ਥੋੜੀ ਥੋੜੀ ਜਿਹੀ ਪਾਵਰ ਹੋਣੀ ਚਾਹੀਦੀ ਹੈ, ਹਨਾ, ਤੇ ਇੱਕ ਜਿਹੜਾ ਤੁਸੀਂ ਥੰਬਨੇਲ ਲਗਾਉਣਾ ਉਹ ਵਧੀਆ ਹੋਣਾ ਚਾਹੀਦਾ, ਠੀਕ ਹੈ ਜੀ। ਇਹ ਤਾਂ ਹੋ ਗਿਆ ਸੌਖਾ ਤਰੀਕਾ, ਹਨਾ, ਪੈਸੇ ਕਮਾਉਣ ਦਾ YouTube ਦੇ ਉੱਤੋਂ, ਹਨਾ, ਚੈਨਲ ਮੋਨੀਟਾਈਜ਼ ਕਰਨ ਤੋਂ ਬਾਅਦ। ਹੁਣ ਆਪਾਂ ਔਖੇ ਦੀ ਗੱਲ ਕਰਦੇ ਹਾਂ ਵੀ ਔਖਾ ਕਿਵੇਂ ਆ। ਹੁਣ ਜਿੱਦਾਂ ਕਈ ਲੋਕ ਕਹਿੰਦੇ ਯਾਰ ਮੈਨੂੰ ਕੁਕਿੰਗ ਦਾ ਸ਼ੌਂਕ ਆ, ਹਨਾ, ਜੇ ਮੈਂ ਕੁਕਿੰਗ ਦੀ ਵੀਡੀਓ ਬਣਾਵਾਂ, ਹਨਾ, ਤਾਂ ਉਹ ਲੰਬੀ ਬਹੁਤ ਬਣ ਜਾਂਦੀ ਆ। ਕਈ ਕਹਿੰਦੇ ਨੇ ਵੀ ਸਾਥੋਂ ਐਡੀਟਿੰਗ ਨਹੀਂ ਹੁੰਦੀ ਹੈਗੀ, ਹਨਾ, ਵੀ ਅਸੀਂ ਐਡੀਟਿੰਗ ਕਰਨੀ ਚਾਹੁੰਦੇ ਹਾਂ ਪਰ ਸਾਡੇ ਕੋਲ ਸੌਫਟਵੇਅਰ ਨਹੀਂ ਹੈਗੇ। ਦੋਸਤੋ, ਮੋਬਾਈਲ ਤੇ YouTube ਤੇ ਹੈਗੇ ਸਾਰੇ ਟਿਊਟੋਰੀਅਲ ਪਏ ਨੇ, ਜਿਹੜੀ ਮਰਜ਼ੀ ਵੀਡੀਓ ਤੁਸੀਂ ਉੱਥੋਂ ਕਰ ਸਕਦੇ ਹੋ, ਹਨਾ, ਫੋਲੋ ਕਰ ਸਕਦੇ ਹੋ ਉਹਨਾਂ ਨੂੰ। ਕਿਸੇ ਵੀ ਕੈਟਾਗਰੀ ਦਾ ਚੈਨਲ ਬਣਾਉਣਾ, ਹਰੇਕ ਤਰ੍ਹਾਂ ਦੀ ਵੀਡੀਓ ਉੱਥੋਂ ਮਿਲ ਜਾਂਦੀ ਹੈ, ਹਨਾ। ਹਾਂ, ਜਿਹ 'ਚ ਐਡੀਟਿੰਗ ਕਰਨੀ ਪੈਂਦੀ ਹੈ ਤੁਹਾਨੂੰ, ਫੋਟੋਆਂ ਚੱਕ ਕੇ ਲਾਉਣੀਆਂ ਜਾਂ ਕਿਸੇ ਦੀ ਵੀਡੀਓ ਚੱਕ ਕੇ ਲਾਉਣੀ, ਉਹ 'ਚ ਥੋੜਾ ਔਖਾ ਹੁੰਦਾ, ਸਮਾਂ ਵੀ ਲੱਗਦਾ, ਹਨਾ, ਕੰਟੈਂਟ ਬਣਾਉਣ ਨੂੰ ਉਹ ਥੋੜਾ ਔਖਾ ਕੰਮ ਹੁੰਦਾ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਔਖਾ YouTube ਤੋਂ, ਹਨਾ। ਬਟ ਜੇ ਤੁਸੀਂ ਸਿੰਪਲ ਇਦਾਂ ਹੀ ਬੋਲ ਕੇ ਵੀਡੀਓ ਬਣਾ ਦਿਓ, ਕਿਸੇ ਵੀ ਟੌਪਿਕ ਤੇ ਲੈ ਲਓ, ਟੌਪਿਕ ਤੁਹਾਡਾ ਵਧੀਆ ਹੋਣਾ ਚਾਹੀਦਾ, ਹਨਾ, ਉਹ ਤੁਹਾਡੀ ਵੀਡੀਓ ਵਾਇਰਲ ਹੋਊਗੀ ਹੋਊਗੀ, ਲੋਕਾਂ ਨੂੰ ਜੇ ਪਸੰਦ ਆ ਗਿਆ ਤੁਹਾਡਾ ਟੌਪਿਕ, ਚਾਹੇ ਇਦਾਂ ਸਿੰਪਲ ਬੋਲ ਕੇ ਹੀ ਪਾ ਦਿਓ, ਹਨਾ। ਸਟਾਰਟਿੰਗ ਕਰੋ ਸ਼ਾਰਟਸ ਤੋਂ, ਹਨਾ, ਸ਼ਾਰਟਸ ਪਾਓ, ਸ਼ਾਰਟਸ ਪਾਓਗੇ, ਸ਼ਾਰਟਸ ਲੋਕੀ ਜ਼ਿਆਦਾ ਦੇਖਦੇ ਆ ਕਿਉਂਕਿ ਛੋਟੇ ਹੁੰਦੇ ਆ ਤੇ ਉਹਦੇ ਨਾਲ ਤੁਹਾਡੇ ਸਬਸਕ੍ਰਾਈਬਰ ਗੇਨ ਹੋ ਜਾਂਦੇ ਆ, ਠੀਕ ਹੈ ਜੀ। ਸ਼ਾਰਟਸ ਜਿੰਨੇ ਵੱਧ ਤੋਂ ਵੱਧ ਪਾਓਗੇ, ਉਨੇ ਵੱਧ ਤੋਂ ਵੱਧ ਸਬਸਕ੍ਰਾਈਬਰ ਹੋਣਗੇ, ਜਿੰਨੇ ਸਬਸਕ੍ਰਾਈਬਰ ਜੁੜਨਗੇ ਉਨੇ ਤੁਹਾਡੇ ਵੀਡੀਓਜ਼ ਤੇ ਵਿਊਜ਼ ਹੋਣਗੇ। ਸੋ ਇਹ ਦੋ ਚੀਜ਼ਾਂ ਨੇ ਵੀਡੀਓ ਤੋਂ, ਯਾਨੀ ਕਿ YouTube ਤੋਂ ਪੈਸਾ ਕਮਾਉਣਾ ਸੌਖਾ ਕਿ ਔਖਾ, ਦੋਨੋਂ ਚੀਜ਼ਾਂ ਹੀ ਨੇ, ਸੌਖਾ ਵੀ ਹੈ ਤੇ ਔਖਾ ਵੀ ਆ। ਗੱਲ ਆ ਤੁਹਾਡੇ ਕਰਨ ਤੇ, ਜੇ ਕਰੋਗੇ ਨਹੀਂ ਤਾਂ ਕਮਾਓਗੇ ਕਿੱਦਾਂ? ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much.